ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਉਂ। ਸੁਰਿੰਦਰ ਸ਼ਿੰਦੇ ਵਾਲਾ ਹਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, once again this is Mani Sandhu guys. ਅੱਜ ਮੈਂ ਗੱਲ ਕਰਨ ਜਾ ਰਿਹਾ ਬਹੁਤ ਹੀ ਬਕਵਾਸ ਗੱਲ ਜੋ ਕਿ ਕੀਤੀ ਹੈ ਜੀ ਸਾਡੇ ਪੰਜਾਬੀ ਸਿੰਗਰ। ਵੈਸੇ ਸਿੰਗਰਾਂ ਦੇ ਵਿੱਚੋਂ ਨਾ ਤਾਂ ਕੋਈ ਸਿੰਗਰ ਤਾਂ ਆਉਂਦਾ ਨਹੀਂ, ਜੀਤਾ ਜ਼ੈਲਦਾਰ ਤੁਸੀਂ ਸਾਰੇ ਜਾਣਦੇ ਹੋ। ਜੀਤਾ ਜੁੱਲੀਦਾਰ ਸਾਹਿਬ, ਆਪਣੇ ਬੋਲਾਂ ਨੂੰ ਬੋਲਣ ਤੋਂ ਪਹਿਲਾਂ ਸੋਚਿਆ ਕਰੋ। ਸਾਡੇ ਉਸਤਾਦ ਸ਼੍ਰੋਮਣੀ ਗਾਇਕ ਸੁਰਿੰਦਰ ਸ਼ਿੰਦਾ ਜੀ ਬਾਰੇ ਤੂੰ ਕਿੰਨੀ ਵੱਡੀ ਗੱਲ ਕਰ ਗਿਆ ਹੈ ਜੀਤਾ ਜੁੱਲੀਦਾਰ। ਲੋਕਾਂ ਵਾਸਤੇ ਹੋਵੇਂਗਾ ਤੂੰ ਜੀਤਾ ਜ਼ੈਲਦਾਰ, ਸਾਡੇ ਲਈ ਤਾਂ ਤੂੰ ਭਰਾਵਾ ਹੁਣ ਜੁੱਲੀਦਾਰ ਹੈ। ਹੈਂ ਇੰਨੇ ਪੰਜਾਬੀ ਸਿੰਗਰਾਂ ਦੇ ਵਿੱਚ ਤੂੰ ਲਾਈਵ ਕੀ ਬੋਲ ਗਿਆ? ਤੂੰ ਕੀ ਸੋਚਦਾ ਕਿ ਅੱਜ ਉਹ ਇਸ ਦੁਨੀਆ ਤੇ ਚਾਹੇ ਸਾਡੇ ਨਾਲ ਨਹੀਂ ਹੈਗੇ, ਸਰੀਰਕ ਵਿਛੋੜਾ ਚਾਹੇ ਸਾਨੂੰ ਦੇ ਗਏ ਨੇ, ਪਰ ਸਾਡੇ ਨਾਲ ਹਮੇਸ਼ਾ ਉਹ ਉਹਨਾਂ ਦੀ ਆਵਾਜ਼, ਉਹਨਾਂ ਦੀ ਯਾਦਾਂ, ਉਹਨਾਂ ਦੀ ਗੱਲਾਂ ਜਿੰਦੀਆਂ ਰਹਿਣਗੀਆਂ, ਉਹਨਾਂ ਦੇ ਗੀਤਾਂ ਰਾਹੀਂ ਜਿੰਦੀਆਂ ਰਹਿਣਗੀਆਂ। ਸੋ ਅਸੀਂ ਬੈਠੇ ਹਾਂ, ਉਹਨਾਂ ਦੇ ਸ਼ਾਗਿਰਦ ਬੈਠੇ ਹਾਂ, ਉਹਨਾਂ ਦੇ ਫੈਨ ਬੈਠੇ ਹਾਂ, ਤੇ ਇੰਨੀ ਵੱਡੀ ਗੱਲ ਤੂੰ ਕਰ ਗਿਆ ਜੀਤਾ ਜੁੱਲੀਦਾਰ। ਦੋ ਤਿੰਨ ਗਾਣੇ ਗਾ ਕੇ ਤੂੰ ਆਪਣੇ ਨੂੰ ਬਹੁਤ ਵੱਡਾ ਫਨਕਾਰ ਸਮਝਦਾ ਵਾਂ। ਹੈਂ, ਤੂੰ ਤਾਂ ਭਰਾਵਾ ਉਹਨਾਂ ਦੀ ਜੁੱਤੀ ਬਰਾਬਰ ਵੀ ਹੈ ਨਹੀਂ। ਚਾਰ ਪੰਜ ਗੀਤ ਗਾ ਲਏ ਆਟੋ ਟਿਊਨ ਤੇ ਤੂੰ ਹਿੱਟ ਹੋ ਗਿਆ ਜੀ, ਚਲੋ ਜੀ ਆਪਣਾ ਨੂੰ ਬਹੁਤ ਵੱਡਾ ਕਲਾਕਾਰ ਸਮਝਦਾ ਤੂੰ। ਜੁੱਲੀਦਾਰ ਸਾਹਿਬ, ਮਾੜਾ ਜਿਹਾ ਬੋਲਣ ਤੋਂ ਪਹਿਲਾਂ ਸੋਚਿਆ ਕਰੋ ਕਿ ਕਿਹੜੇ ਇਨਸਾਨ ਬਾਰੇ ਤੂੰ ਕਿੱਦਾਂ ਦੀ ਕਿਹੜੀ ਗੱਲ ਕਰ ਰਿਹਾ। This is really very bad, this is really very bad. Jeeta Julidar ਸਾਹਿਬ, ਪਹਿਲਾਂ ਆਪਣੀ ਆਟੋ ਟਿਊਨ ਬੰਦ ਕਰੋ, ਫਿਰ ਬਾਕੀ ਪੰਜਾਬੀ ਸਿੰਗਰਾਂ ਬਾਰੇ ਜਿਹੜੇ ਭੱਦੇ ਬੋਲ ਬੋਲਦੇ ਹੋ ਨਾ, ਉਹ ਥੋੜ੍ਹਾ ਜਿਹਾ ਆਪਣੀ ਜ਼ੁਬਾਨ ਨੂੰ ਕੰਟਰੋਲ ਕਰੋ, ਕੋਈ ਫਾਇਦਾ ਨਹੀਂ। ਨਾਲੇ ਕਹਿੰਦੇ ਆ ਜੀ ਵੱਡੇ ਨਾਲ ਸਤਿਕਾਰ ਕਰਨਾ, ਵੱਡਿਆਂ ਨਾਲ ਸਤਿਕਾਰ ਕਰਨਾ, ਉਹਦਾ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ। ਹੈਂ, ਸਾਡੇ ਲੈਜੈਂਡ ਨੇ ਜੀ, ਵੱਡੇ ਨੇ ਜੀ ਸਾਡੇ। ਹੈਂ, ਜਦੋਂ ਲਾਈਵ ਚੱਲਦਾ ਫੁੱਕ ਫੁੱਕਰਾ ਪਾਉਂਦੀ ਤੁਸੀਂ ਕਿੰਨਾ ਕੁਝ ਮੰਦਾ ਬੋਲ ਬੋਲ ਜਾਂਦੇ ਹੋ, ਉਦੋਂ ਉਦੋਂ ਤੁਹਾਨੂੰ ਯਾਦ ਨਹੀਂ ਆਉਂਦੇ ਵੱਡੇ ਦੀ ਰਿਸਪੈਕਟ ਕਿਵੇਂ ਕਰਨੀ ਹੈ। ਲੈਜੈਂਡ ਬੰਦੇ ਨੇ ਬਾਈ, ਮਾਂ ਬੋਲੀ ਦੀ ਸੇਵਾ ਕੀਤੀ ਹੈ ਇੰਨੇ ਸਾਲਾਂ ਤੋਂ, ਔਰ ਇੰਨੇ ਗਾਣੇ ਸੁਪਰ ਡੂਪਰ ਹਿੱਟ ਗਾਣੇ ਦਿੱਤੇ ਨੇ ਪੰਜਾਬੀ ਮਾਂ ਬੋਲੀ ਨੂੰ। ਉਹਨਾਂ ਦੇ ਗੀਤਾਂ ਕਰਕੇ ਹੀ ਅੱਜ ਪੰਜਾਬੀ ਮਾਂ ਬੋਲੀ ਜਾਣੀ ਜਾਂਦੀ ਹੈ ਦੁਨੀਆ ਤੱਕ। ਬਾਰੀ ਖੋਲ੍ਹ ਕੇ ਸੁਪਰ ਹਿੱਟ ਗੀਤ ਸੀ ਉਹਨਾਂ ਦਾ, ਇੱਕ ਗਾਣੇ ਨੇ ਪੂਰੀ ਦੁਨੀਆ 'ਚ ਧੁੰਮਾਂ ਪਾਈਆਂ ਸੀ ਪੂਰੀਆਂ। ਤੇ ਤੁਸੀਂ ਅੱਜ ਦੇ ਦੋ ਗੀਤ ਗਾ ਕੇ ਆਟੋ ਟਿਊਨ ਤੇ ਆਪਣੇ ਨੂੰ ਬਹੁਤ ਵੱਡਾ ਕਲਾਕਾਰ ਸਮਝਦੇ ਹੋ। ਵੱਡਿਆਂ ਦੀ ਇੱਜ਼ਤ ਕਰਿਆ ਕਰੋ, ਤਾਂ ਹੀ ਤੁਹਾਡੀ ਇੱਜ਼ਤ ਹੋਣੀ ਹੈ। ਸ਼ਰਮ ਕਰੋ ਮਾੜੀ ਮੋਟੀ ਸ਼ਰਮ, ਬਣਦੇ ਤੁਸੀਂ ਕਲਾਕਾਰ ਆਪਣੇ ਆਪ ਨੂੰ। ਦੋਸਤੋ, ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੀਤਾ ਜੁੱਲੀਦਾਰ ਤੱਕ ਇਹ ਵੀਡੀਓ ਪਹੁੰਚਾਓ, ਉਹਨੂੰ ਪਤਾ ਲੱਗੇ ਵੀ ਵੱਡੇ ਕਲਾਕਾਰਾਂ ਦੇ ਲਈ ਮੰਦਾ ਬੋਲਣਾ ਫੁਕਰਾਪੰਤੀ ਦੇ ਵਿੱਚ ਆ ਕੇ, ਹੈ ਨਾ, ਇਹ ਚੰਗੀ ਗੱਲਾਂ ਨਹੀਂ ਹੁੰਦੀਆਂ। ਸੋ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਪਤਾ ਲੱਗੇ ਜੀਤਾ ਜੁੱਲੀਦਾਰ ਨੂੰ ਕਿ ਲੈਜੈਂਡ ਬਾਰੇ ਬੋਲਣਾ ਕਿੰਨਾ ਗਲਤ ਹੁੰਦਾ। ਸੋ ਮੈਂ ਹਾਂ ਮਨੀ ਸੰਧੂ, ਕਰੋ ਵੀਡੀਓ ਸ਼ੇਅਰ ਦੱਬ ਕੇ।